ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ, ਜਿਹੜੀ ਹਿੰਦ ਹਕੂਮਤ ਵਾ ਉਹ ਭਾਈ ਰਾਜੋਆਣੇ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ, ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦ ਜਿਹੜਾ ਫੈਸਲਾ ਲਾ ਲੈ ਕੇ ਇਹਦਾ ਜਿਹੜਾ ਕੇਸ ਵਾ ਕਿਸੇ ਉਹਨੂੰ ਪਾਸੇ ਲਾਇਆ ਜਾਵੇ। ਜਿਹੜਾ ਪਿਛਲੇ ਤੀਹ ਸਾਲ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ, ਤੇ ਅਸੀਂ ਸਮਝਦੇ ਹਾਂ ਕਿ ਬਈ ਇਹ ਜਿਹੜਾ ਕੇਸ ਵੀ ਆ, ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ, ਕਿਉਂਕਿ ਉਹਦਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ, ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ, ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ। ਤੇ ਅਸੀਂ ਸਮਝਦੇ ਹਾਂ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਜਿਹੜਾ ਆ ਉਹ ਵੀ ਭਾਵਨਾਵਾਂ ਨੂੰ, ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ, ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ, ਤੇ ਭਾਈ ਰਾਜੋਆਣੇ ਦੀ ਜਿਹੜੀ ਉਹ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ, ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰ ਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁਗਤ ਚੁੱਕੇ ਆ, ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਉਹ ਰਿਹਾ ਕਰੇ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ akali dal ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਅੱਜ ਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ, ਤੇ ਸਾਡੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਡੀਸੀ ਹੁਸ਼ਿਆਰਪੁਰ ਨੂੰ ਇਹ ਜਿਹੜਾ ਆਜ਼ਾਦ ਪੱਤਰ ਜਿਹੜਾ ਆ ਉਹ ਸੌਂਪਿਆ ਜਾਵੇਗਾ।
ਪ੍ਰਧਾਨ ਜੀ, ਇਲੈਕਸ਼ਨ ਵੇਲੇ ਤਾਂ ਬਹੁਤ ਮੁੱਦਾ ਉੱਠਦਾ, ਪਰ ਉਸ ਤੋਂ ਬਾਅਦ ਸਰਕਾਰ ਜਦੋਂ ਬਣ ਜਾਂਦੀ ਫਿਰ ਸਾਰੇ ਭੁੱਲ ਜਾਂਦੇ ਆ ਇਹਨੂੰ।
ਦੇਖੋ, ਜਿਹੜੀ ਬਹੁ ਗਿਣਤੀ ਆ ਉਹਦੇ ਉਹਦੀਆਂ ਤਾਂ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ। ਗੁਜਰਾਤ ਦੇ ਵਿੱਚ ਬੀਬੀ ਬਿਲਕਿਸ ਬਾਨੋ ਦੇ ਉਹਦੇ ਪਰਿਵਾਰ ਦੇ ਦਾ ਕਤਲੇਆਮ ਕੀਤਾ ਜਾਂਦਾ, ਉਹ ਹਿੰਦੂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉੱਥੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਆ। ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀਗੇ, ਉੱਥੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਂਦਾ। ਲੇਕਿਨ ਸਿੱਖਾਂ ਦੇ ਨਾਲ ਆ ਦਸ ਅਕਤੂਬਰ ਪਰਸੋਂ ਚੌਥ ਜੇ ਲੰਘ ਕੇ ਗਈ ਆ, ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਇੱਕ ਸਰਕੂਲੇਸ਼ਨ ਕੱਢਿਆ ਗਿਆ ਸੀਗਾ ਵੀ ਸਿੱਖ ਜਿਹੜੇ ਆ ਉਹ ਜਰਾਇਮ ਪੇਸ਼ਾ ਕੌਮ ਆ, ਸ਼ਾਂਤੀ ਪਸੰਦ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਆ। ਉਹ ਦਿਨ ਜਾਂਦਾ ਆ, ਅੱਜ ਦਾ ਦਿਨ ਆਉਂਦਾ ਆ, ਸਿੱਖਾਂ ਦੀ ਲਗਾਤਾਰ ਜਿਹੜੀ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਆ। ਇਹ ਸਾਰੀ ਜਿਹੜੀ ਉਹ ਪਾਲਿਸੀ ਕੇਂਦਰ ਹਕੂਮਤ ਦੀ ਆ, ਉਹ ਸਿੱਖਾਂ ਦੀ ਜਿਹੜੀ ਲਗਾਤਾਰ ਜਿਹੜੀ ਨਸਲਕੁਸ਼ੀ ਹੋ ਰਹੀ ਆ ਉਹਦਾ ਹੀ ਇਹ ਹਿੱਸਾ ਆ। ਹਕੂਮਤ ਜਿਹੜੀ ਆ ਕਿਸੇ ਵੀ ਢੰਗ ਦੇ ਨਾਲ ਸਿੱਖਾਂ ਨੂੰ ਕਿਤੇ ਵੀ ਰਿਲੀਫ ਨਹੀਂ ਦੇ ਰਹੀ, ਔਰ ਲਗਾਤਾਰ ਹਰ ਪੱਧਰ ਦੇ ਉੱਤੇ। ਔਰ ਤੁਸੀਂ ਪਿਛਲੇ ਦਿਨੀ ਜਿਹੜਾ ਦੇਖਿਆ ਹੋਣਾ, ਜਿਹੜੀ ਹੜ੍ਹਾਂ ਦੀ ਜਿਹੜੀ ਸਥਿਤੀ ਸੀਗੀ, ਹੜ੍ਹਾਂ ਦੀ ਸਥਿਤੀ ਵੀ ਉਹ ਆਮ ਸਥਿਤੀ ਨਹੀਂ ਹੈਗੀ, ਉਹ ਵੀ ਬੜੀ ਸਾਜ਼ਿਸ਼ੀ ਢੰਗ ਦੇ ਨਾਲ ਪੰਜਾਬ ਨੂੰ ਉਜਾੜਨ ਦੇ ਲਈ। ਤੁਸੀਂ ਉਹ ਦੇਖਿਆ ਹੋਣਾ ਜਿਹੜਾ ਆਪਰੇਸ਼ਨ ਸਿੰਦੂਰ ਦਾ ਜਿਹੜਾ ਉੱਥੇ ਜਰਨਲ ਜਿਹੜਾ ਸੀਗਾ ਢਿੱਲੋਂ, ਉਹਦੀ ਦੋ ਮਹੀਨੇ ਪਹਿਲਾਂ ਜਿਹੜੀ ਇੱਕ ਆਈ ਸੀਗੀ ਇੰਟਰਵਿਊ ਵੀ, ਬਈ ਪਾਕਿਸਤਾਨ ਨੂੰ ਕਹਿੰਦਾ ਕੀ ਕਹਿੰਦਾ ਹੁਣ ਅਸੀਂ ਲੜਾਈ ਕਹਿੰਦਾ ਕਰਨੀ, ਹੁਣ ਤਾਂ ਪਾਣੀ ਦੇ ਨਾਲ ਹੀ ਰੋੜ ਦਿਆਂਗੇ। ਉਸੇ ਤਹਿਤ ਜਿਹੜੀ ਆ ਹਕੂਮਤ ਨੇ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾ ਕੇ ਇਹ ਜਿਹੜੀ ਹੜ੍ਹ ਦੀ ਸਥਿਤੀ ਲਿਆਂਦੀ ਗਈ ਸੀ, ਉੱਥੇ ਇਹਦੇ ਨਾਲ ਪੰਜਾਬ ਨੂੰ, ਸਿੱਖਾਂ ਨੂੰ ਉਜਾੜਨ ਦੇ ਲਈ ਵੀ ਉਹ ਨੀਤੀ ਜਿਹੜੀ ਆ ਉਹ ਨਾਲੇ ਬਰਾਬਰੇ ਲਿਆਂਦੀ ਗਈ ਆ।
ਪਰ ਦੇਖਿਆ ਜਾਵੇ ਜਿੱਥੇ ਇਲੈਕਸ਼ਨ ਪੰਜਾਬ 'ਚ ਸੀ ਪਹਿਲਾਂ, ਉਦੋਂ ਗੱਲ ਚੱਲੀ ਸੀ, ਮੰਗ ਪੱਤਰ ਦਿੱਤੇ ਗਏ ਕਿ ਆਉਣ ਵਾਲੀ ਸਰਕਾਰ, ਆਪ ਨੇ ਕਿਹਾ ਸੀ ਹਾਂਜੀ ਜਦੋਂ ਸਰਕਾਰ ਬਣ ਗਈ ਅਸੀਂ ਕਰਾਂਗੇ, ਦਿੱਲੀ ਸਾਡੀ ਸਰਕਾਰ ਆ, ਰਾਜੂ ਵਾਲੀ ਰਿਹਾਈ ਲੈ ਕੇ ਅਸੀਂ ਕਰਾਂਗੇ। ਪਰ ਦੇਖਿਆ ਜਾਵੇ ਪੋਲੀਟੀਕਲ ਸਟੰਟ ਰਹਿ ਗਿਆ, ਜਦ ਜਦ ਕਿ ਉਹਨਾਂ ਦੀ ਸਜ਼ਾ ਵੱਧ ਤੋਂ ਵੱਧ ਹੋ ਚੁੱਕੀ ਨੇ।
ਦੇਖੋ, ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ, ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਹਿੰਦੂਤਵਾਦੀ ਪਾਰਟੀ ਆ। ਪਿਛਲੇ ਸਮੇਂ ਦੌਰਾਨ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ, ਉਹ ਘੱਟ ਗਿਣਤੀਆਂ ਦੇ ਖਿਲਾਫ ਦੰਗੇ ਹੋਏ ਸੀਗੇ, ਤੇ ਅੱਜ ਵੀ ਘੱਟ ਗਿਣਤੀਆਂ ਦੇ ਆਗੂਆਂ ਨੂੰ ਉਹ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਆ ਤੇ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਰਿਹਾਈ ਨਹੀਂ ਹੋ ਰਹੀ। ਇਸ ਦੇਸ਼ ਦੇ ਅੰਦਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਦੇ ਜਿਹੜੇ ਅਧਿਕਾਰ ਉਹ ਉਹਨੂੰ ਲਗਾਤਾਰ ਕੁਚਲਿਆ ਜਾ ਰਿਹਾ ਆ। ਤੇ ਤੁਸੀਂ ਦੇਖਿਆ ਹੋਣਾ ਇੱਕ ਆਈਪੀਐਸ ਅਧਿਕਾਰੀ ਨੂੰ, ਇੱਕ ਉੱਚ ਅਧਿਕਾਰੀ ਨੂੰ, ਦਲਿਤ ਜਿਹੜਾ ਪੁਲਿਸ ਅਧਿਕਾਰੀ ਆ, ਹਾਂਜੀ, ਤੇ ਥੱਲੜੇ ਲੈਵਲ ਤੇ ਤੁਸੀਂ ਸੋਚ ਸਕਦੇ ਆ ਕਿ ਬਈ ਇਸ ਦੇਸ਼ ਦੇ ਅੰਦਰ ਜਿਹੜੀ ਸਥਿਤੀ ਜਿਹੜੀ ਆ ਕਿੰਨੀ ਭਿਆਨਕ ਹੋਊਗੀ। ਇਸ ਕਰਕੇ ਜਿਹੜੀ ਇਹ ਸਥਿਤੀ ਆ, ਇਹ ਜਿੰਨੀ ਦੇਰ ਤੱਕ ਸਾਡੇ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਇਸ ਹਿੰਦੂਤਵਾ ਦੇ ਖਿਲਾਫ ਆਪਣਾ ਜਿਹੜਾ ਬੀੜਾ ਨਹੀਂ ਚੁੱਕ।